ਉਸ ਟਾਈਮ ਦੀਆਂ ਛੱਤਾਂ ਨੇ ਜੀ ਸਾਰੀਆਂ, ਦੇਖੋ। ਲਓ ਜੀ, ਇਹ ਉਸ ਕਮਰਾ ਜਿੱਥੇ ਉਹ ਰਹਿੰਦੇ ਸੀ। ਜੀ ਹੁਣ ਆਪਾਂ ਚੱਲਦੇ ਹਾਂ ਜਿੱਥੇ ਇਹਨਾਂ ਦਾ ਅੰਤਿਮ ਸੰਸਕਾਰ ਹੋਇਆ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਅੱਜ ਆਪਣੇ ਇੱਕ ਹੋਰ ਨਵੇਂ ਵਲੌਗ 'ਚ। ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਇੱਕ ਬਹੁਤ ਹੀ ਘੈਂਟ ਜਗ੍ਹਾ ਤੇ, ਤੇ ਇੱਕ ਯੋਧੇ ਦੀ ਜਗ੍ਹਾ ਜਿੱਥੇ ਆਪਾਂ ਜਾਣਾ ਹੈ। ਆਪਣੇ ਪਿੰਡ ਤੋਂ ਥੋੜ੍ਹੀ ਦੂਰ ਹੈ, ਪਰ ਅੱਜ ਤੱਕ ਮੈਂ ਕਦੇ ਗਿਆ ਹੀ ਨਹੀਂ। ਪਰ ਮੈਨੂੰ ਇਹ ਲੱਗਦਾ ਵੀ ਮੇਰੇ ਵਰਗੇ ਹੋਰ ਵੀ ਬਹੁਤ ਹੋਣਗੇ, ਤੇ ਇਸ ਕਰਕੇ ਮੈਂ ਸੋਚਿਆ ਵੀ ਆਪਾਂ ਨਾਲੇ ਵੀਡੀਓ ਬਣਾਉਣੇ ਆ ਤੇ ਨਾਲੇ ਆਪਾਂ ਆਪ ਵੇਖਦੇ ਆ ਤੇ ਨਾਲੇ ਤੁਹਾਨੂੰ ਵਿਖਾਉਂਦੇ ਆ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਹੋਰ ਵੀ ਲੋਕ ਬਹੁਤ ਸਾਰੇ ਰਹਿੰਦੇ ਹੋਣੇ ਇਹ ਚੀਜ਼ ਨੂੰ ਵੇਖਣ ਕਣੀਓ, ਤੇ ਉਹ ਵੀ ਵੇਖ ਲੈਣ। ਤੇ ਚੱਲਦੇ ਹਾਂ ਜੀ ਆਪਾਂ ਤੇ ਫਿਰ ਵੇਖਦੇ ਹਾਂ, ਤੇ ਤੁਸੀਂ ਵੀ ਵੇਖੋ। ਹਾਂਜੀ, ਆਪਾਂ ਜਿੱਥੇ ਤੁਹਾਨੂੰ ਕਿਹਾ ਸੀ ਉੱਥੇ ਪਹੁੰਚ ਗਏ ਤੇ ਦਿਖਾਉਣੇ ਹੁਣ ਆਪਾਂ ਤੁਹਾਨੂੰ ਕਿੱਥੇ ਪਹੁੰਚੇ ਆ। ਆਪਾਂ ਪਹੁੰਚੇ ਆ ਜੀ ਸੁਨਾਮ ਸ਼ਹਿਰ। ਕਈਆਂ ਨੂੰ ਤਾਂ ਸਮਝ ਗਏ ਹੋਣੇ ਵੀ ਆਪਾਂ ਕਿੱਥੇ ਆਏ ਆ, ਸੁਨਾਮ ਸ਼ਹਿਰ ਕੌਣ ਹੈ, ਤੇ ਜੇ ਨਹੀਂ ਸਮਝੇ ਤਾਂ ਤੁਹਾਨੂੰ ਮੈਂ ਦੱਸ ਦਿੰਦਾ। ਹਾਂਜੀ, ਆਪਾਂ ਪਹੁੰਚ ਗਏ ਆ ਜੀ ਜਨਮ ਸਥਾਨ ਕੌਮੀ ਸ਼ਹੀਦ ਸ਼ਹੀਦ ਊਧਮ ਸਿੰਘ ਜੀ ਦੇ ਘਰ ਪਹੁੰਚੇ ਜੀ ਆਪਾਂ। ਤੁਹਾਨੂੰ ਦਿਖਾਉਣੇ ਆ ਉਹਨਾਂ ਦਾ ਘਰ। ਹਾਂਜੀ, ਇਹ ਹੈਗਾ ਜੀ ਸਾਹਮਣੇ ਸ਼ਹੀਦ ਊਧਮ ਸਿੰਘ ਜੀ ਦਾ ਘਰ ਹੈ ਜਿਹੜਾ ਕਿ ਸੁਨਾਮ ਸ਼ਹਿਰ ਦੇ ਵਿੱਚ ਸਥਿਤ ਹੈ, ਤੇ ਆਪਾਂ ਤੁਹਾਨੂੰ ਹੁਣ ਅੰਦਰ ਚੱਲ ਕੇ ਦਿਖਾਉਣੇ ਆ ਇੱਥੇ। ਲਓ ਜੀ, ਇਹ ਉਹਨਾਂ ਦੀ ਹੈਗੀ ਤਸਵੀਰ ਸ਼ਹੀਦ ਊਧਮ ਸਿੰਘ ਜੀ ਦੀ। ਇਹ ਉਹਨਾਂ ਦੀ ਭੈਣ ਸੀਗੇ ਜੀ, ਹਨਾ?
ਹਾਂ।
ਸਨਮਾਨਿਤ ਕੀਤਾ ਸੀ ਹੈ ਨਾ ਗਿਆਨੀ ਜੈਲ ਸਿੰਘ ਜੀ ਵੱਲੋਂ।
ਗਿਆਨੀ ਜੈਲ ਸਿੰਘ
ਮੈਂ ਦਾਦੂ ਕੋਲ ਹੁੰਦੇ ਸੀ, ਫਿਰ ਬੰਦ ਸੀ। ਉਹ ਅੱਠ ਸੌ ਚਾਰ ਬੱਚਾ ਤੇ ਦਸ ਹਜ਼ਾਰ ਦੇ ਜ਼ਰੂਰ ਮਿਲੀ।
ਇਹ ਜਦੋਂ ਉੱਥੇ ਗਏ ਸੀ ਕਿੰਨੀ ਉਮਰ ਸੀ ਜੀ ਇਹਨਾਂ ਦੀ?
ਬਸ ਉੱਨੀ ਕੁ ਸਾਲ ਜਲਿਆਂਵਾਲੇ ਬਾਗ ਦੇ ਉਦੋਂ ਬਾਅਦ ਇਹ ਦੋ ਚਾਰ ਸਾਲਾਂ ਬਾਅਦ ਵਗ ਗਏ ਸੀ।
ਠੀਕ ਹੈ।
ਇੰਗਲਿਸ਼ ਸਾਰੀ ਉਹਨਾਂ ਦੀ ਆਪਣੀ ਲਿਖੀ ਹੋਈ ਹੈ, ਇੰਗਲਿਸ਼ ਦੇ ਲੈਟਰ ਨੇ ਜਿਹੜੇ।
ਇਹ ਸਾਰੇ ਉਹਨਾਂ ਦੇ ਹੱਥ ਲਿਖੇ ਨੇ ਜੀ ਇਹ?
ਹਾਂ, ਪੰਜਾਬੀ ਬਾਅਦ ਚ ਕਰੀ ਹੈ, ਇੰਗਲਿਸ਼ ਉਹਨਾਂ ਦੀ ਆਪਦੀ ਰਾਈਟਿੰਗ ਹੈ।
ਇਹ ਸਾਰੇ ਲੈਟਰ ਜੀ ਉਹਨਾਂ ਦੇ ਹੱਥ ਲਿਖੇ।
ਇਹ ਉਹਨਾਂ ਦੇ ਸਾਈਨ ਨੇ, ਐਮ ਐਸ ਆਜ਼ਾਦ, ਮੁਹੰਮਦ ਸਿੰਘ ਆਜ਼ਾਦ ਲਿਖਦੇ ਹੁੰਦੇ ਸੀ।
ਮੁਹੰਮਦ ਸਿੰਘ ਆਜ਼ਾਦ ਹੈ ਜੀ।
ਉਹ ਡਵਾਇਰ ਹੈ ਖੂੰਜੇ 'ਚ ਜਿਹੜਾ ਮਾਰਿਆ ਸੀ ਇਹਨਾਂ ਨੇ। ਥੱਲੇ ਕੈਸਟਨ ਹਾਲ ਹੈ ਜਿਹਦੇ ਗੋਲੀ ਚਲਾਈ ਹੈ।
ਠੀਕ ਹੈ ਜੀ। ਤੇ ਇੱਧਰ ਆ ਪਿਸਟਲ ਵੀ ਹੈ ਜੀ, ਹਨਾ?
ਹਾਂ, ਇਹ ਪਿਸਟਲ ਉਸ ਟਾਈਮ ਦਾ। ਇਹ ਜੱਜ ਨੇ ਜਿਹੜੇ ਨੇ ਫਾਂਸੀ ਸੁਣਾਈ ਸੀ ਪੀਚੇ।
ਅੱਛਾ, ਇਹ ਜੱਜ ਨੇ ਜੀ ਫਾਂਸੀ ਸੁਣਾਈ ਸੀ ਤੇ ਆਹ ਰਿਵਾਲਵਰ ਜਿਹੜਾ ਬਰਾਮਦ ਹੋਇਆ ਸੀ ਇਹਨਾਂ ਕੋਲੇ, ਤੇ ਉਹ ਸ਼ਾਇਦ ਕਿਤਾਬ ਵੀ ਹੈ ਮੈਨੂੰ ਲੱਗਦਾ ਜੀ।
ਉੱਪਰ ਊਧਮ ਸਿੰਘ ਨੇ ਇੱਕ ਛੱਡ ਕੇ ਦੋ ਨੰਬਰ ਤੇ ਹੱਥ ਕੜੀ ਲੱਗੀ ਹੋਈ ਹੈ, ਜਦੋਂ ਗੋਲੀ ਚਲਾਉਣ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ ਇਹਨਾਂ ਨੂੰ।
ਠੀਕ ਹੈ ਜੀ, ਇਹ ਊਧਮ ਸਿੰਘ ਦੀ ਪਿਕਚਰ ਹੈ ਜੀ ਉਸ ਟਾਈਮ ਦੀ। ਤੇ ਇਹ ਉਹਨਾਂ ਦੇ ਤਾਇਆ ਜੀ ਸੀਗੇ ਜਿਨ੍ਹਾਂ ਜਿਹੜੇ ਅੰਮ੍ਰਿਤਸਰ ਛੱਡ ਕੇ ਆਏ ਸੀ ਉਹਨਾਂ ਨੂੰ ਜੀ। ਜੀ ਗਿਆਨੀ ਚੰਚਲ ਸਿੰਘ ਜੀ। ਇਹ ਸਾਰੀਆਂ ਚਿੱਠੀਆਂ ਉਹਨਾਂ ਦੀਆਂ ਇੰਗਲਿਸ਼ 'ਚ ਲਿਖੀਆਂ ਹੋਈਆਂ ਤੇ ਪੰਜਾਬੀ 'ਚ ਬਾਅਦ 'ਚ ਕਨਵਰਟ ਕਰੀਆਂ ਨੇ ਜੀ ਸਾਰੀਆਂ। ਇਹ ਕਮਰਾ ਉਸ ਟਾਈਮ ਦਾ ਹੀ ਹੈ ਜੀ ਫਿਰ?
ਹਾਂ ਜੀ, ਉਸ ਟਾਈਮ।
ਇਹ ਸਾਰਾ ਕਮਰਾ ਜੀ ਉਸ ਟਾਈਮ ਦਾ ਹੀ ਆ।
ਇਹ ਕਿੰਨੇ ਤੋਂ ਕਿੰਨੇ ਤੱਕ ਖੁੱਲ੍ਹਾ ਟਾਈਮ ਹੈ ਜੀ?
ਨੌ ਤੋਂ ਪੰਜ ਤੱਕ ਖੁੱਲ੍ਹਾ ਹੁੰਦਾ ਹੈ।
ਠੀਕ ਹੈ ਜੀ। ਕੋਈ ਛੁੱਟੀ ਵੀ?
ਛੁੱਟੀ ਛੁੱਟੀ ਆਈ ਨੇ, ਜਿਵੇਂ ਐਤਵਾਰ ਹੈ, ਉਹ ਛੁੱਟੀ ਹੁੰਦੀ ਹੈ।
ਠੀਕ ਹੈ ਜੀ, ਸੰਡੇ ਨੂੰ ਬੰਦ ਹੁੰਦਾ ਜੀ ਤੇ ਜਿੱਦਣ ਕੋਈ ਸਰਕਾਰੀ ਛੁੱਟੀ ਆ ਉਦਣ ਬੰਦ ਹੁੰਦਾ ਜੀ। ਤੇ ਲਓ ਜੀ, ਇਹ ਉਹ ਕਮਰਾ ਜਿੱਥੇ ਉਹ ਰਹਿੰਦੇ ਸੀਗੇ ਤੇ ਇਸ ਜਗ੍ਹਾ ਰਹਿੰਦੇ ਸੀ ਤੇ ਇੱਧਰ ਹੈਗਾ ਸੀ ਉਹਨਾਂ ਦਾ ਬਾਥਰੂਮ ਵਗੈਰਾ ਤੇ ਇੱਧਰ ਕਿਚਨ ਵਗੈਰਾ ਰੱਖੀ ਹੋਈ ਸੀ। ਇਹ ਉਸ ਟਾਈਮ ਦੀਆਂ ਛੱਤਾਂ ਨੇ ਜੀ ਸਾਰੀਆਂ, ਦੇਖੋ। ਇਹ ਕਿਚਨ ਹੋਣੀ ਉਸ ਟਾਈਮ। ਕੁਛ ਆ ਮਿੱਟੀ ਦਾ ਪਿਆ ਪੁਰਾਣਾ, ਬਾਕੀ ਦਾ ਸਾਰਾ ਨਵਾਂ ਹੀ ਸਮਾਨ ਹੈ। ਤੇ ਆਹ ਕੰਧਾਂ ਵਗੈਰਾ ਸੇਮ ਉਹੀ ਨੇ ਜੀ, ਇਹਨਾਂ ਨੇ ਦੱਸਿਆ ਆਪਾਂ ਨੂੰ। ਤੇ ਇੱਥੇ ਛੋਟੀ ਉਮਰ ਤੱਕ ਹੀ ਰਹੇ ਨੇ, ਪੰਜ ਕੁ ਸਾਲ ਤੱਕ। ਉਸ ਤੋਂ ਬਾਅਦ ਅੰਮ੍ਰਿਤਸਰ ਚਲੇ ਗਏ ਸੀਗੇ। ਤੇ ਆ ਵਾਸ਼ਰੂਮ ਨੇ, ਇਹਦੇ ਵੀ ਉਹੀ ਕੰਧ। ਇਹ ਘਰ ਦੇ ਦੋ ਦਰਵਾਜ਼ੇ ਜੀ, ਇੱਕ ਇੱਧਰ ਹੈ, ਮੇਨ ਦਰਵਾਜ਼ਾ ਉੱਧਰ ਹੈ ਤੇ ਪੂਰਾ ਆਹ ਸੀਗਾ ਜੀ ਇੱਧਰ ਗਲੀ ਦਾ ਪੂਰਾ ਇੱਥੇ ਤੱਕ ਆਈ ਆ। ਇਹ ਨੁੱਕਰ ਦੇ ਆ ਜੀ ਬਿਲਕੁਲ ਗਲੀ ਤੇ। ਆ ਸੁੱਚਾਂ ਵਗੈਰਾ ਦੇਖੋ, ਅੱਜ ਕੱਲ੍ਹ ਮਿਲਦੀਆਂ ਵੀ ਨਹੀਂ, ਉਸ ਟਾਈਮ ਦੀਆਂ ਲੱਗੀਆਂ ਹੋਈਆਂ ਜੀ ਸੁੱਚਾਂ। ਇਹ ਦੇਖੋ, ਸਾਰੀਆਂ ਵਰਕਿੰਗ 'ਚ ਨੇ, ਕੰਮ ਕਰ ਰਹੀਆਂ ਨੇ। ਹਾਂਜੀ, ਇੱਧਰੋਂ ਇੱਧਰ ਤੱਕ ਹੀ ਹੈ, ਬਸ ਇੰਨੀ ਕੁ ਜਗ੍ਹਾ ਬਚੀ ਹੋਈ ਹੈ। ਬਾਕੀ ਪਤਾ ਨਹੀਂ ਉਸ ਟਾਈਮ ਜ਼ਿਆਦਾ ਹੋਵੇ ਜਗ੍ਹਾ, ਪਰ ਹੁਣ ਇਸ ਟਾਈਮ ਇੱਕ ਕਮਰਾ ਤੇ ਉਹ ਕਿਚਨ ਤੇ ਬਾਥਰੂਮ ਹੈ ਜੀ। ਹਾਂ, ਥੋੜ੍ਹਾ ਜਿਹਾ ਵਿਹੜਾ ਤੇ ਇੰਨੀ ਕੁ ਜਗ੍ਹਾ ਹੈ ਇਸ ਟਾਈਮ। ਹਾਂਜੀ, ਹੁਣ ਆਪਾਂ ਚੱਲਦੇ ਹਾਂ ਜਿੱਥੇ ਇਹਨਾਂ ਦਾ ਅੰਤਿਮ ਸੰਸਕਾਰ ਹੋਇਆ ਸੀਗਾ, ਉਸ ਜਗ੍ਹਾ ਲੈ ਕੇ ਚੱਲਦੇ ਹਾਂ ਤੁਹਾਨੂੰ। ਵੀਡੀਓ 'ਚ ਬਣੇ ਰਹੋ ਤੁਸੀਂ ਐਂਡ ਤੱਕ। ਹਾਂਜੀ, ਸਰਦਾਰ ਸ਼ਹੀਦ ਊਧਮ ਸਿੰਘ ਦੇ ਜੱਦੀ ਘਰ ਤੋਂ ਥੋੜ੍ਹੀ ਦੂਰ ਤੇ ਹੀ ਉਹਨਾਂ ਦਾ ਜਿਹੜਾ ਸੰਸਕਾਰ ਹੋਇਆ ਸੀਗਾ, ਉਹ ਥਾਂ ਤੇ ਆਪਾਂ ਪਹੁੰਚ ਚੁੱਕੇ ਹਾਂ ਜੀ। ਕੋਈ ਜ਼ਿਆਦਾ ਦੂਰ ਨਹੀਂ, ਉੱਥੋਂ ਥੋੜ੍ਹੀ ਦੂਰ ਹੀ ਹੈ। ਤੇ ਇਸ ਜਗ੍ਹਾ ਹੁਣ ਸਟੇਡੀਅਮ ਵੀ ਬਣਿਆ ਹੋਇਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਉਹ ਜਗ੍ਹਾ।
ਹਾਂਜੀ, ਇਹ ਤੁਸੀਂ ਉਹ ਜਗ੍ਹਾ ਦੇਖ ਰਹੇ ਹੋ ਜਿੱਥੇ ਇਹਨਾਂ ਦਾ ਅੰਤਿਮ ਸੰਸਕਾਰ ਹੋਇਆ ਸੀਗਾ। ਹਾਂਜੀ, ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਆ ਉਹ ਇੱਥੇ ਹੀ ਹੋਇਆ ਸੀ ਇੰਡੀਆ 'ਚ ਤੇ ਸ਼ਹਿਰ ਸੁਨਾਮ 'ਚ ਹੋਇਆ ਸੀਗਾ। ਜਦੋਂ ਉਹਨਾਂ ਨੂੰ ਫਾਂਸੀ ਲਾਈ ਗਈ ਸੀ ਤਾਂ ਉਦੋਂ ਉਹਨਾਂ ਤੋਂ ਪੁੱਛਿਆ ਗਿਆ ਸੀ ਤੁਹਾਡੀ ਅੰਤਿਮ ਇੱਛਾ ਕੀ ਹੈ ਜੀ, ਤੇ ਉਸ ਟਾਈਮ ਉਹਨਾਂ ਨੇ ਦੱਸਿਆ ਸੀਗਾ ਵੀ ਜਿਹੜਾ ਮੇਰਾ ਸੰਸਕਾਰ ਹੈ ਮੇਰੀ ਜਨਮ ਭੂਮੀ ਵਾਲੀ ਜਗ੍ਹਾ ਤੇ ਹੋਵੇ, ਸੁਨਾਮ ਸ਼ਹਿਰ 'ਚ ਹੋਵੇ। ਤੇ ਉੱਥੋਂ ਫਿਰ ਇਹਨਾਂ ਨੇ ਉਸ ਟਾਈਮ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਸੀਗੇ ਤੇ ਗਿਆਨੀ ਜੈਲ ਸਿੰਘ ਜੀ ਨੇ ਉਦੋਂ ਉਹਨਾਂ ਦੇ ਕਰ ਕਮਲਾਂ ਨਾਲ ਉੱਥੋਂ ਹਸਤੀਆਂ ਨਿਕ- ਕੱਢੀਆਂ ਗਈਆਂ ਸੀਗੀਆਂ ਤੇ ਉੱਥੋਂ ਹਸਤੀਆਂ ਨੂੰ ਲਿਆ ਕੇ ਇਸ ਜਗ੍ਹਾ ਤੇ ਸੰਸਕਾਰ ਕੀਤਾ ਗਿਆ ਸੀਗਾ। ਉਹਨਾਂ ਦਾ ਸੰਸਕਾਰ ਇੱਥੇ ਹੋਇਆ ਸੀ ਤੇ ਹੁਣ ਉਹਨਾਂ ਦੇ ਨਾਮ ਤੇ ਇਸ ਜਗ੍ਹਾ ਤੇ ਸਟੇਡੀਅਮ ਬਣਿਆ ਹੋਇਆ ਤੇ ਇੱਥੇ ਬੱਚੇ ਪ੍ਰੈਕਟਿਸ ਕਰਦੇ ਖੇਡਦੇ ਆ ਪੂਰੇ। ਤੇ ਆਹ ਦੇਖੋ ਤੁਸੀਂ, ਤੇ ਆ ਉਹਨਾਂ ਦਾ ਇੱਥੇ ਉਹਨਾਂ ਦੀ ਸਾਰਾ ਲਿਖਿਆ ਹੋਇਆ, ਆਪਾਂ ਦੇਖਦੇ ਹਾਂ ਜੀ। ਆਹ ਤੁਸੀਂ ਦੇਖ ਸਕਦੇ ਹੋ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਇਆ ਜੀ ਸ਼ਹੀਦ ਊਧਮ ਸਿੰਘ ਮਹਾਨ ਯੋਧਾ ਸੀਗਾ ਜੀ ਜਿਹੜਾ, ਉਹਦਾ ਜੱਦੀ ਘਰ ਤੇ ਉਹਨਾਂ ਦੀ ਅੰਤਿਮ ਸੰਸਕਾਰ ਵਾਲੀ ਜਗ੍ਹਾ। ਮੇਰੇ ਵਾਂਗੂ ਬਹੁਤ ਸਾਰੇ ਲੋਕ ਹਜੇ ਇਹ ਜਗ੍ਹਾ ਨੂੰ ਵੇਖਣ ਕਣੀਓ ਰਹਿੰਦੇ ਹੋਣੇ ਹਨਾ, ਤੇ ਮੇਰੇ ਖਿਆਲ 'ਚ ਤੁਸੀਂ ਜਿਹੜੇ ਦੇਖ ਰਹੇ ਹੋ ਉਹਨਾਂ 'ਚੋਂ ਵੀ ਕਈਆਂ ਨੇ ਪਹਿਲੀ ਵਾਰੀ ਵੇਖੀ ਹੋਣੀ, ਪਰ ਜੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਹੋਰਾਂ ਲੋਕਾਂ ਤੱਕ ਪਹੁੰਚ ਸਕਦੀ ਹੈ ਜਿਨ੍ਹਾਂ ਨੇ ਨਹੀਂ ਵੇਖੀ ਹਨਾ, ਤੇ ਵੇਖਣੀ ਚਾਹੀਦੀ ਹੈ ਸਾਰਿਆਂ ਨੂੰ। ਇਸ ਕਰਕੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਜੇ ਵਧੀਆ ਲੱਗੀ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। Thanks for watching, bye bye.